ਪਿਛਲੇ ਦਿਨੀ ਧੂਰੀ ਦੇ ਇੱਕ ਨੌਜਵਾਨ, ਜਿਸ ਦਾ ਨਾਮ ਰੌਕੀ ਹੈ, ਜੋ ਕਿ ਧੂਰੀ ਦੇ ਮਿਊਨਿਸਪਲ ਕਮੇਟੀ ਵਿੱਚ ਸੈਨੀਟੇਸ਼ਨ ਵਿਭਾਗ ਵਿੱਚ ਨੌਕਰੀ ਕਰਦਾ ਸੀ, ਵੱਲੋਂ ਆਪਣੀ ਜੀਵਨ ਲੀਲਾ ਨੂੰ ਸਮਾਪਤ ਕਰ ਲਿਆ ਗਿਆ ਸੀ। ਤਸਵੀਰਾਂ ਧੂਰੀ ਦੀਆਂ ਹਨ, ਜਿੱਥੇ ਪਰਿਵਾਰਕ ਮੈਂਬਰਾਂ ਵੱਲੋਂ ਧੂਰੀ ਦਾ ਸੰਗਰੂਰ ਲੁਧਿਆਣਾ ਮੇਨ ਹਾਈਵੇ ਜਾਮ ਕਰ ਦਿੱਤਾ ਗਿਆ ਹੈ ਅਤੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇਸ ਨੌਜਵਾਨ ਦੇ ਪਹਿਲਾਂ ਹੀ ਮਾਤਾ-ਪਿਤਾ ਦੀ ਮੌਤ ਹੋ ਚੁੱਕੀ ਹੈ, ਪਰ ਹੁਣ ਜਦੋਂ ਉਸ ਦਾ ਵਿਆਹ ਹੋਇਆ ਤਾਂ ਲੜਕੀ ਵਾਲਿਆਂ ਵੱਲੋਂ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ। ਹਜੇ ਕੁਝ ਹੀ ਦਿਨ ਪਹਿਲਾਂ ਹੀ ਉਸ ਦੀ ਪਤਨੀ ਲੜ ਕੇ ਆਪਣੇ ਪੇਕੇ ਘਰ ਮਾਨਸਾ ਚਲੀ ਗਈ, ਪਰ ਜਦੋਂ ਉਹ ਉਸ ਨੂੰ ਲੈਣ ਲਈ ਮਾਨਸਾ ਗਿਆ ਤਾਂ ਉਸ ਦੇ ਸਹੁਰਿਆਂ ਵੱਲੋਂ ਉਸ ਦੀ ਕੁੱਟਮਾਰ ਕੀਤੀ ਗਈ। ਇਸ ਤੋਂ ਤੰਗ ਆ ਕੇ ਉਸਨੇ ਆਪਣੇ ਘਰ ਦੇ ਵਿੱਚ ਇੱਕ ਕਮਰੇ ਵਿੱਚ ਜ਼ਹਿਰ ਪੀ ਕੇ ਆਪਣੀ ਜੀਵਨ ਲੀਲਾ ਨੂੰ ਸਮਾਪਤ ਕਰ ਲਿਆ ਅਤੇ ਲਾਈਵ ਹੋ ਕੇ ਉਸਨੇ ਕਿਹਾ ਕਿ ਮੇਰੀ ਮੌਤ ਦਾ ਕਾਰਨ ਸਿਰਫ ਮੇਰੀ ਸੱਸ, ਸਹੁਰਾ ਅਤੇ ਮੇਰੀ ਜਨਾਨੀ ਹੈ ਅਤੇ ਮੇਰੀਆਂ ਭੈਣਾਂ ਨੂੰ ਕੁਝ ਵੀ ਨਾ ਕਿਹਾ ਜਾਵੇ।
ਮੈਂ ਚਾਹ ਰਿਹਾ ਮੇਰੀ ਮੌਤ ਦਾ ਜ਼ਿੰਮੇਵਾਰ ਸਿਰਫ ਮੇਰੀ ਘਰ ਵਾਲੀ, ਮੇਰਾ ਸਹੁਰਾ ਤੇ ਮੇਰੀ ਸੱਸ। ਕਿਰਪਾ ਕਰਕੇ ਇਹਨਾਂ ਨੂੰ ਬਹੁਤ ਸਜ਼ਾ ਦਿਓ। ਮੈਂ ਬਹੁਤ ਤੜਫਿਆ ਹੋਇਆ, ਮੈਂ ਨਹੀਂ ਰਹਿ ਸਕਦਾ। ਮੈਂ ਇੰਨੇ ਦਿਨ ਬਹੁਤ ਝੱਲ ਲਏ, ਪਰ ਇਹਨਾਂ ਕਰਕੇ ਮੈਂ ਆਪਦੀ ਜਾਨ ਦੇ ਰਿਹਾ। ਮੇਰੀ ਘਰ ਵਾਲੀ ਰਸ਼ਮੀ, ਮੇਰਾ ਸਹੁਰਾ ਲੱਕੀ, ਮੇਰੀ ਘਰ ਵਾਲੀ ਦੀ ਮਾਂ ਸ਼ਸ਼ੀ ਪ੍ਰਭਾ, ਕਿਰਪਾ ਕਰਕੇ ਇਹਨਾਂ ਨੂੰ ਬਹੁਤ ਤੋਂ ਬਹੁਤ ਸਜ਼ਾ ਦਿਓ, ਸੋ ਕੋਈ ਇਹੋ ਜਿਹਾ ਕੋਈ ਮੁੰਡਾ ਅੱਗੇ ਤੋਂ ਨਾ ਮਰੇ। ਮੈਨੂੰ ਬਹੁਤ ਤੜਫਾ ਰੱਖਿਆ, ਮੈਂ ਬਹੁਤ ਤੜਫਿਆ ਹੋਇਆ, ਮੈਂ ਨਹੀਂ ਰਹਿ ਸਕਦਾ। ਅੱਕਿਆ ਫਿਰਦਾ ਮੈਂ, ਮੈਂ ਨਹੀਂ ਰਹਿ ਸਕਦਾ। ਕਿਰਪਾ ਕਰਕੇ ਇਹਨਾਂ ਨੂੰ ਬਹੁਤ ਸਜ਼ਾ ਦਿਓ। ਮੇਰੀਆਂ ਭੈਣਾਂ ਦਾ ਕੋਈ ਹੱਥ ਨਹੀਂ, ਕਿਸੇ ਦਾ ਕੁਛ ਨਹੀਂ। ਮੇਰੀਆਂ ਭੈਣਾਂ ਦਾ ਇੰਨਾ ਪਿਆਰ ਆ ਮੇਰੇ ਨਾਲ, ਮੈਂ ਨਹੀਂ ਭੁੱਲ ਸਕਦਾ। ਸਾਰੀ ਉਮਰ ਇਹਨਾਂ ਨੇ ਮੇਰਾ ਕੀਤਾ, ਸਾਰੀ ਉਮਰ ਇੰਨਾ ਕੀਤਾ ਇਹਨਾਂ ਨੇ ਮੇਰਾ, ਮੈਂ ਕਦੇ ਨਹੀਂ ਭੁੱਲ ਸਕਦਾ, ਕਦੇ ਵੀ। ਜੇ ਜ਼ਿੰਦਗੀ ਰਹੀ ਅਹਿਸਾਨ ਜ਼ਰੂਰ ਦਊਂ, ਪਰ ਮੇਰੇ ਤੋਂ ਇੰਨਾ ਝੱਲਿਆ ਨਹੀਂ ਜਾਂਦਾ, ਮੇਰੇ ਤੋਂ ਝੱਲਿਆ ਨਹੀਂ ਜਾਂਦਾ। ਬਹੁਤ ਕੀਤਾ, ਮੇਰੇ ਤੋਂ ਝੱਲਿਆ ਨਹੀਂ ਜਾਂਦਾ। ਮੈਨੂੰ ਮਾਫ ਕਰਿਓ, ਮੈਨੂੰ ਸਾਥ ਚਾਹੀਦਾ ਨਾਲ ਰਹਿਣ ਲਈ, ਮੈਂ ਇਕੱਲਾ ਨਹੀਂ ਰਹਿ ਸਕਦਾ, ਮੈਨੂੰ ਮਾਫ ਕਰੋ। ਮੈਂ ਇੰਨਾ ਕੀਤਾ, ਇੰਨਾ ਕੀਤਾ, ਮੇਰੇ ਤੋਂ ਭੁੱਲਿਆ ਨਹੀਂ ਜਾਂਦਾ। ਬਹੁਤ ਜ਼ਿਆਦਾ ਕੀਤਾ ਮੈਂ, ਕਿਰਪਾ ਕਰਕੇ ਮਾਫ ਕਰੋ, ਬਹੁਤ ਜ਼ਿਆਦਾ ਕੀਤਾ। ਰਸ਼ਮੀ, ਤੂੰ ਅੱਜ ਜਵਾਬ ਦੇ ਦੇਣਾ ਫਿਰ ਆਪਦੇ ਟੱਬਰ ਪਿੱਛੇ ਲੱਗ ਕੇ। ਜ਼ਿੰਮੇਵਾਰ ਤੁਸੀਂ ਹੋ ਮੇਰੇ ਸਾਰੇ। ਤੁਸੀਂ ਮੇਰਾ ਬਹੁਤ ਕੀਤਾ, ਬਹੁਤ ਜ਼ਿਆਦਾ ਕੀਤਾ। ਮੈਂ ਕਦੇ ਨਹੀਂ ਭੁੱਲ ਸਕਦਾ, ਕਦੇ ਵੀ ਨਹੀਂ ਭੁੱਲ ਸਕਦਾ। ਪਰ ਮੇਰੀ ਮੌਤ ਦੇ ਜ਼ਿੰਮੇਵਾਰ ਸਿਰਫ ਮੇਰੀ ਸੱਸ, ਮੇਰੀ ਘਰ ਵਾਲੀ ਤੇ ਮੇਰਾ ਸਹੁਰਾ ਨੇ। ਮੇਰੇ ਦੋਨੇ ਭੈਣਾਂ ਨੇ ਮੇਰਾ ਬਹੁਤ ਕੀਤਾ, ਮੇਰੇ ਸਾਰੇ ਟੱਬਰ ਨੇ ਬਹੁਤ ਕੀਤਾ। ਮੈਂ ਇਹ ਰਹਿ ਨਹੀਂ ਸਕਦਾ, ਮੇਰੇ ਤੋਂ ਘੁੱਟ ਘੁੱਟ ਰਹਿ ਨਹੀਂ ਸਕਦਾ। ਮੈਨੂੰ 10 ਦਿਨ ਹੋ ਗਏ, ਬਹੁਤ ਪਰੇਸ਼ਾਨ ਹਾਂ। ਮੈਨੂੰ ਆਪਦੀ ਮੌਤ ਦੇ ਜ਼ਿੰਮੇਵਾਰ ਮੇਰੇ ਸਹੁਰੇ ਟੱਬਰ ਨੂੰ ਸੰਭਾਲਣਾ। ਕਿਰਪਾ ਕਰਕੇ ਮੇਰੇ ਭੈਣਾਂ ਤੱਕ ਕੋਈ ਆਂਚ ਨਾ ਆਵੇ। ਇਹਨਾਂ ਨੇ ਕੁਛ ਨਹੀਂ ਕੀਤਾ, ਕੁਛ ਨਹੀਂ ਕਿਹਾ। ਮੇਰੀ ਮੌਤ ਦੇ ਜ਼ਿੰਮੇਵਾਰ ਸਿਰਫ ਮੇਰਾ ਸਹੁਰਾ, ਮੇਰੀ ਸੱਸ ਅਤੇ ਮੇਰੀ ਘਰ ਵਾਲੀ ਹਨ। ਮੇਰੀ ਸੱਸ ਦੇ ਕਰਕੇ ਮੇਰਾ ਘਰ ਖਰਾਬ ਹੋ ਰਿਹਾ।
ਨੂੰ ਇਹ ਪੁਲਿਸ ਨਾਲ ਰਲੀ ਹੋਈ ਆ ਉਹਦੇ। ਇਹ ਐਸਐਚਓ ਦੇ ਬਿਆਨ ਇਹ ਚੀਜ਼ ਦੇ ਨੇ। ਐਸਐਚਓ ਇਹ ਚੀਜ਼ ਕਹਿ ਰਿਹਾ ਵੀ ਕੁੜੀ ਤੋਂ ਆਪਦੀਆਂ ਲੱਤਾਂ ਤੇ ਖੜਾ ਨਹੀਂ ਹੋਇਆ ਜਾਂਦਾ। ਜੇ ਕੋਈ ਕ੍ਰਾਈਮ ਕਰਦਾ ਤਾਂ ਉਹ ਆਪਦੀਆਂ ਲੱਤਾਂ ਤੇ ਖੜਾ ਨਹੀਂ ਹੋਇਆ ਜਾਂਦਾ ਤਾਂ ਉਹਨੂੰ ਅਰੈਸਟ ਨਹੀਂ ਕੀਤਾ ਜਾਂਦਾ। ਕ੍ਰਾਈਮ ਕ੍ਰਾਈਮ ਹੈ। ਇੱਕ ਬਹਾਨੇ ਬਣਾਏ ਜਾ ਰਹੇ ਨੇ, ਠੀਕ ਹੈ, ਵੀ ਕੁੜੀ ਨੂੰ ਪ੍ਰੈਗਨੈਂਸੀ ਹੈ, ਕੁੜੀ ਨੂੰ ਆ ਕੋਈ ਪ੍ਰੈਗਨੈਂਸੀ ਨਹੀਂ। 5-4 ਮਹੀਨਿਆਂ ਦੀ ਕੋਈ ਪ੍ਰੈਗਨੈਂਸੀ ਹੋਊਗੀ ਜੇ ਹੋਊਗੀ ਨਾਰਮਲ, ਠੀਕ ਹੈ, ਕੁੜੀ ਨੂੰ ਅਰੈਸਟ ਕਰ ਸਕਦੇ ਨੇ, ਸਾਰਾ ਸਾਰਾ ਕੁਝ ਹੋ ਸਕਦਾ, ਪਰ ਇਹ ਚਾਹੁੰਦੇ ਨਹੀਂ। ਇਹ ਪੁਲਿਸ ਵਾਲੇ ਕਾਰਵਾਈ ਕਰਨੀ ਚਾਹੁੰਦੇ ਨਹੀਂ। ਇਹਨਾਂ ਨੂੰ ਪੈਸਾ ਝੋਕ ਚੁੱਕਿਆ, ਇਹਨਾਂ ਨੂੰ ਪੈਸਾ ਚੜ ਚੁੱਕਿਆ।
ਕਾਤਲਾਂ ਨੂੰ ਗ੍ਰਿਫਤਾਰ ਕਰੋ। ਮੁਰਦਾਬਾਦ! ਪੁਲਿਸ ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! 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 ਪ੍ਰਸ਼ਾਸਨ
ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ! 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 ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ!
ਐਸਐਚਓ ਧੂਰੀ ਮੁਰਦਾਬਾਦ! ਮੁਰਦਾਬਾਦ! ਐਸਐਚਓ ਧੂਰੀ ਮੁਰਦਾਬਾਦ! ਮੁਰਦਾਬਾਦ! ਐਸਐਚਓ ਧੂਰੀ ਮੁਰਦਾਬਾਦ! ਮੁਰਦਾਬਾਦ! ਪੈਸੇ ਲੈਣ ਵਾਲਾ ਐਸਐਚਓ ਮੁਰਦਾਬਾਦ! ਪੈਸੇ ਲੈਣ ਵਾਲਾ ਐਸਐਚਓ ਮੁਰਦਾਬਾਦ!
ਕੁਝ ਨਹੀਂ ਹੁੰਦਾ, ਉਹਦਾ ਜ਼ਿੰਮੇਵਾਰ ਐਸਐਚਓ ਧੂਰੀ ਆ। ਐਸਐਚਓ ਸਾਹਿਬ ਖੜੇ ਨੇ, ਜ਼ਿੰਮੇਵਾਰ ਨੇ ਧੂਰੀ ਦੇ।
ਇੱਥੇ ਦੇ ਹਾਲਾਤਾਂ ਦੇ ਜ਼ਿੰਮੇਵਾਰ ਤੁਸੀਂ ਹੋ, ਜ਼ਿੰਮੇਵਾਰ ਨੇ।
ਕੋਈ ਵੀ ਇਹਨਾਂ ਨੂੰ ਟਾਈਮ ਦਿਓ ਜੀ। ਆਪਾਂ ਅਸੀਂ ਬਹੁਤ ਵਧੀਆ ਸਵਾਲ ਕਰਦੇ, ਤੁਸੀਂ ਆਪਣੀ ਡਿਊਟੀ ਕਰ ਕੀ ਰਹੇ ਹੋ? ਕਰ ਕੀ ਰਹੇ ਹੋ? ਸਾਨੂੰ ਜਵਾਬ ਦਿਓ, ਸਾਨੂੰ ਜਵਾਬ ਦਿਓ ਮਹਾਰਾਜ, ਸਾਨੂੰ ਜਵਾਬ ਦਿਓ। ਅਸੀਂ ਉਹਦਾ ਸਾਨੂੰ ਵੀ ਮਾਰ ਦੋ ਯਾਰ, ਸਾਡੇ ਅੰਦਰ ਗਾਣੇ ਚੱਲ ਰਹੇ ਨੇ, ਸਾਨੂੰ ਵੀ ਮਾਰ ਦਿਓ ਯਾਰ, ਸਾਨੂੰ ਵੀ ਮਾਰ ਦਿਓ ਯਾਰ। ਜਵਾਬ ਦਿਓ ਇੰਸਪੈਕਟਰ ਸਾਹਿਬ, ਮੈਨੂੰ ਜਵਾਬ ਦਿਓ ਇਸ ਗੱਲ ਦਾ। ਸਾਰਾ ਕੁਝ ਖਤਮ ਹੋ ਗਿਆ, ਸਾਰਾ ਕੁਝ ਖਤਮ ਹੋ ਗਿਆ।
ਅਸੀਂ ਤਾਂ ਰੱਖੇ, ਅਸੀਂ ਵੀ ਉੱਜੜ ਗਏ, ਅਸੀਂ ਵੀ ਉੱਜੜ ਗਏ।
ਫੜੀ ਕੁੜੀ ਨੂੰ, ਸਾਡੇ ਕੋਲੇ ਵੀਡੀਓ ਪਈਆਂ ਕਿ ਸਾਹਮਣੇ ਕੁੜੀ ਨੂੰ ਅਰੈਸਟ ਕਰੇ ਬਿਨਾਂ ਉਹਨੂੰ ਛੱਡਤਾ ਕਿ ਸਵੇਰੇ ਅਸੀਂ ਇਹਨੂੰ 11:15 ਵਜੇ ਤੁਹਾਡੇ ਸਾਹਮਣੇ ਪੇਸ਼ ਕਰ ਦਾਂਗੇ। ਲੇਕਿਨ ਅੱਜ 4 ਦਿਨ ਹੋ ਗਏ, ਸਾਨੂੰ ਲਾਰੇ ਲਾਈ ਜਾਂਦੇ ਆ। ਐਸਐਚਓ ਨੇ ਮੋਟੇ ਪੈਸੇ ਖਾਦੇ ਨੇ, ਉਹ ਉਹਨਾਂ ਦੀ ਹੀ ਜ਼ਬਾਨ ਬੋਲਦਾ ਹੈ ਕਿ ਤੁਸੀਂ ਹਿਊਮੈਨਿਟੀ ਕਰੋ। ਕਾਹਦੀ ਹਿਊਮੈਨਿਟੀ ਕਰੀਏ? ਸਾਡਾ 26 ਸਾਲ ਦਾ ਪੁੱਤ ਉਹਨੇ ਮਾਰਤਾ, ਅਸੀਂ ਕਿਹਦੀ ਹਿਊਮੈਨਿਟੀ ਕਰੀਏ? ਦੱਸੋ ਕੀ ਉਹਦੇ ਨਾਲ ਅਸੀਂ ਕਰੀਏ? ਸਾਡੇ ਸਾਹਮਣੇ ਖੜੀ ਕਰ ਦੋ, ਅਸੀਂ ਮਾਰ ਦਿੰਦੇ ਹਾਂ। ਅਸੀਂ ਕੋਈ ਪਰਚਾ, ਕੋਈ FIR ਨਹੀਂ ਕਰਦੇ। ਸਾਨੂੰ ਬਰਾਬਰ। ਮੈਂ ਉਹਦੀ ਭੈਣ ਰਜਨੀ, ਜੋ ਪਟਿਆਲੇ ਤੋਂ ਆ। ਅਸੀਂ ਆਪਣੇ ਭਾਈ ਲਈ ਇਨਸਾਫ।
ਸਾਲ ਤੱਕ ਤੁਸੀਂ ਸੰਸਕਾਰ ਨਹੀਂ ਕੀਤਾ?
ਨਹੀਂ, ਉਦੋਂ ਤੱਕ ਜਦੋਂ ਤੱਕ ਕੁੜੀ ਸਾਡੇ ਸਾਹਮਣੇ ਪੇਸ਼ ਨਹੀਂ ਕਰੀ ਜਾਊਗੀ, ਅਰੈਸਟ ਨਹੀਂ ਕਰਦੇ, ਉਦੋਂ ਤੱਕ ਅਸੀਂ ਬਾਡੀ ਦਾ ਅੰਤਿਮ ਸੰਸਕਾਰ ਨਹੀਂ ਕਰਾਂਗੇ। ਪੁਲਿਸ ਪ੍ਰਸ਼ਾਸਨ ਨੂੰ ਅਸੀਂ ਇਹ ਪਹਿਲੇ ਦਿਨ ਹੀ ਕਹਿਤਾ ਸੀ, ਪਰ ਪੁਲਿਸ ਦੇ ਉਹਨਾਂ ਨੇ ਪਹਿਲਾਂ ਹੀ ਮੂੰਹ ਭਰਤੇ ਸੀ। ਜਦੋਂ ਅਸੀਂ ਹਸਪੀਟਲ ਚਲੇ, ਅਸੀਂ ਆਪਣੇ ਭਾਈ ਦੇ ਠੀਕ ਹੋਣ ਦੀ ਦੁਆ ਕਰ ਰਹੇ ਸੀ, ਪੁਲਿਸ ਨੇ ਪਹਿਲਾਂ ਹੀ ਉਹਨਾਂ ਤੋਂ ਘੂਸ ਖਾ ਕੇ ਸਾਡੇ ਵੱਲ ਕਦੇ ਵੀ ਨਜ਼ਰ ਹੀ ਨਹੀਂ ਮਾਰੀ, ਸਾਨੂੰ ਇਨਸਾਫ ਦਿਲਾਉਣ ਦੀ ਕੋਸ਼ਿਸ਼ ਨਹੀਂ ਕਰ ਰਹੀ। ਇਹ ਸੀਐਮ ਸਿਟੀ, ਜੇ ਉਹ ਸੀਐਮ ਕਹਿ ਰਿਹਾ ਕਿ ਮੇਰੀ ਸਿਟੀ ਹੈ, ਮੈਂ ਇਹਦੇ ਵਿੱਚ ਆਹ ਕਰ ਦੂੰ, ਆਮ ਜਨਤਾ ਨੂੰ ਜੋ ਵੋਟਾਂ ਦੇ ਦਿਨ ਚੱਲ ਰਹੇ ਨੇ, ਆਮ ਜਨਤਾ ਨੂੰ ਇਨਸਾਫ ਨਹੀਂ ਦਿਲਾਇਆ ਜਾ ਰਿਹਾ, ਤਾਂ ਹੋਰ ਉਸ ਦੇਸ਼ ਦਾ ਕੀ ਕਰੇਗਾ, ਸਟੇਟ ਦਾ ਕੀ ਕਰੇਗਾ?
ਅੱਜ ਥਾਣਾ ਘੇਰਿਆ ਹੋਇਆ, ਕੀ ਕਰਨਾ ਜੀ?
ਦੇਖੋ ਜੀ, ਮਿਊਨਿਸਪਲ ਕਮੇਟੀ ਦੇ ਵਿੱਚ ਇੱਕ ਸਾਡਾ ਬੱਚਾ ਕੰਮ ਕਰਦਾ ਸੀਗਾ, ਉਹਨੇ ਸੁਸਾਈਡ ਕੀਤਾ। ਸਹੁਰਾ ਪਰਿਵਾਰ ਨਾਲ ਉਹਦਾ ਝਗੜਾ ਚੱਲ ਰਿਹਾ ਸੀ। ਬੱਚੇ ਨੇ ਵੀਡੀਓ ਵੀ ਪਾਈ ਹੈ ਵੀ ਇਹ ਲੋਕ ਦੋਸ਼ੀ ਨੇ। ਪੁਲਿਸ ਉਸ ਦੀ ਵਾਈਫ ਨੂੰ ਗ੍ਰਿਫਤਾਰ ਨਹੀਂ ਕਰ ਰਹੀ ਹੈ, ਜਦਕਿ ਪੁਲਿਸ ਨੇ 2 ਦਿਨ ਪਹਿਲਾਂ ਵੀ ਆਸ਼ਵਾਸਨ ਦਿੱਤਾ ਸੀ ਵੀ ਅਸੀਂ ਸਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਾਂਗੇ। ਡੈੱਡ ਬੋਡੀ ਰੁਲ ਰਹੀ ਹੈ, ਦਾਹ ਸੰਸਕਾਰ ਨਹੀਂ ਕੀਤਾ ਜਾ ਰਿਹਾ ਪਰਿਵਾਰ ਵੱਲੋਂ। ਉਹਨਾਂ ਦੀ ਮੰਗ ਹੈ ਵੀ ਲੜਕੀ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ, ਪਰ ਪ੍ਰਸ਼ਾਸਨ ਨੇ ਅੱਖਾਂ ਬੰਦ ਕਰ ਰੱਖੀਆਂ ਨੇ, ਕੋਈ ਸੁਣਵਾਈ ਨਹੀਂ ਹੋ ਰਹੀ। ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਕਿ ਜਲਦ ਤੋਂ ਜਲਦ ਦੋਸ਼ੀ ਲੜਕੀ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ, ਤਾਂ ਜੋ ਪਰਿਵਾਰ ਆਪਣੀਆਂ ਅੰਤਿਮ ਰਸਮਾਂ ਨਿਭਾ ਸਕੇ।
ਉਸ ਤੋਂ ਬਾਅਦ ਇਹਨੇ ਘਰੇ ਜਾ ਕੇ 11 ਕੁ ਵਜੇ ਤਕਰੀਬਨ ਇਹਨੇ ਪਹਿਲਾਂ ਮੈਨੂੰ ਮੂਵੀ ਬਣਾ ਕੇ ਪਾਈ ਹੈ WhatsApp ਤੇ ਆਪਣੇ ਨੰਬਰ ਤੋਂ, ਠੀਕ ਹੈ। ਉਸ ਤੋਂ ਬਾਅਦ ਇਹ ਸੁਸਾਈਡ ਕਰ ਲਿਆ, ਠੀਕ ਹੈ ਨਾ। ਅਸੀਂ ਬਾਰ-ਬਾਰ 3 ਦਿਨ ਹੋ ਗਏ ਸਾਨੂੰ ਇਹਨਾਂ ਦੇ ਕਹੇ ਤੋਂ ਅਸੀਂ ਪੋਸਟਮਾਰਟਮ ਕਰਵਾ ਲਿਆ ਸੀ ਵੀ ਅਸੀਂ ਬੰਦੇ ਅਰੈਸਟ ਕਰਾਂਗੇ, ਤੁਸੀਂ ਦਾਹ ਸੰਸਕਾਰ ਕਰ ਦਿਓ, ਠੀਕ ਹੈ ਜੀ। ਪਰ ਇਹ ਆਪਦੀ ਗੱਲ ਤੇ ਪੂਰ ਨਹੀਂ ਉਤਰ ਰਹੇ। ਸਾਡੀ ਬਾਡੀ ਰੁਲ ਰਹੀ ਹੈ, 3 ਦਿਨ ਹੋ ਗਏ, ਠੀਕ ਹੈ ਨਾ। ਪਰ ਅਸੀਂ ਓਨਾ ਚਿਰ ਸੰਸਕਾਰ ਨਹੀਂ ਕਰਨਾ ਜਿੰਨਾ ਚਿਰ ਇਹ ਉਹ ਲੇਡੀਜ਼ ਨੂੰ ਗ੍ਰਿਫਤਾਰ ਨਹੀਂ ਕਰਦੇ।
ਇਹ ਜੀ ਸਾਡਾ ਭਤੀਜਾ ਹੈ, ਮੇਰੀ ਮਾਸੀ ਦਾ ਪੋਤਾ ਹੈ। ਇਹ ਮੁੰਡਾ ਉਰੇ ਸਰਕਾਰੀ ਮੁਲਾਜ਼ਮ ਸੀ। ਇਹਦਾ ਕੋਈ ਆਪਣੀ ਮਿਸੇਜ ਨਾਲ ਥੋੜਾ ਬਹੁਤ ਚੱਕਰ ਚੱਲਦਾ ਹੋਊ, ਜਿਵੇਂ ਪਰਿਵਾਰਕ ਆਮ ਝਗੜੇ ਹੁੰਦੇ ਨੇ। ਇਹ ਜਦੋਂ ਗਿਆ, ਇਹਦੇ ਸਹੁਰਿਆਂ ਨੇ ਇਹਦੇ ਕੁੱਟਮਾਰ ਕਰੀ, ਇਹ ਘਰੇ ਆ ਗਿਆ। ਘਰੇ ਆਉਣ ਤੋਂ ਪਹਿਲਾਂ ਇਹ ਬੰਦਾ ਆਪਦੇ ਚਾਚੇ ਨੂੰ ਵੀ ਮਿਲਿਆ, ਜਿਹੜਾ ਧੂਰੀ ਰਹਿੰਦਾ ਬਲਦੇਵ ਸ਼ਰਮਾ, ਉਹਨੂੰ ਮਿਲ ਕੇ ਇਹਨੇ ਸਾਰੀ ਗੱਲ ਦੱਸੀ। ਅਸੀਂ ਜਾਣ ਦਾ ਪ੍ਰੋਗਰਾਮ ਬਣਾਉਂਦੇ ਸੀ, ਪਰ ਇਹ 3 ਦਿਨ ਪਹਿਲਾਂ ਰਾਤ ਨੂੰ ਸੁਸਾਈਡ ਕਰ ਗਿਆ, ਸਲਫਾਸ ਖਾ ਗਿਆ। ਸਲਫਾਸ ਖਾਣ ਤੋਂ ਪਹਿਲਾਂ ਇਹਨੇ ਵੀਡੀਓ ਮੂਵੀ ਬਣਾਤੀ। ਮੂਵੀ ਬਣਾ ਕੇ ਉਹਦੇ ਵਿੱਚ ਆਪਦੇ ਘਰ ਵਾਲੀ ਦਾ, ਰਸ਼ਮੀ ਦਾ, ਆਪਦੇ ਸਹੁਰੇ ਦਾ ਤੇ ਆਪਦੀ ਸੱਸ ਦਾ ਨਾਂ ਪਵਾਤਾ। ਪੁਲਿਸ ਨੇ ਸਾਨੂੰ ਉਦੋਂ ਤੱਕ ਸਾਥ ਦਿੱਤਾ, ਉਹਨਾਂ ਦੇ ਨਾਂ ਤੇ FIR ਦਰਜ ਹੋ ਗਈ। ਸਾਡੇ ਨਾਲ ਪਰਸੋਂ ਇਹਨਾਂ ਦੀ ਇਹ ਗੱਲ ਨਿਬੜੀ ਵੀ ਅਸੀਂ ਪੋਸਟਮਾਰਟਮ ਕਰਵਾ ਲਵੋ, ਅਸੀਂ ਅਰੈਸਟ ਪਾ ਲਾਂਗੇ। ਚਲੋ ਇੱਥੇ ਰਿਸ਼ਤੇਦਾਰ ਆਏ ਸੀ, ਉਹਨਾਂ ਚੋਂ ਇੱਕ ਦੋ ਰਿਸ਼ਤੇਦਾਰ ਨੇ ਫੜ ਵੀ ਲਏ। ਉਦੋਂ ਬਾਅਦ ਜਦੋਂ ਉਹ ਪਰਿਵਾਰ ਜਾਂਦਾ ਸੀ ਤਾਂ ਕੁੜੀ ਵੀ ਫੜ ਲਈ, ਉੱਥੇ ਅਰੈਸਟ ਕਰ ਲਈ ਮਾਨਸਾ ਤੋਂ ਪਹਿਲਾਂ। ਉਹਦੀ ਸੱਸ ਤੇ ਸਹੁਰਾ, ਉਹਨਾਂ ਨੂੰ ਦੋ ਨੂੰ ਲਏ, ਪਰ ਕੁੜੀ ਇਹ ਕਹਿੰਦੇ ਨੇ ਪੁਲਿਸ ਨੇ ਇਹ ਕਹਿ ਕੇ ਛੱਡਤੀ ਵੀ ਉਹ ਪ੍ਰੈਗਨੈਂਟ ਆ 5 ਮਹੀਨੇ ਦੀ। ਜੇ ਪ੍ਰੈਗਨੈਂਟ ਬੰਦਾ ਕ੍ਰਾਈਮ ਕਰ ਸਕਦਾ, ਉਹਦਾ FIR ਦੇ ਵਿੱਚ ਨਾਂ ਹੈ, ਤਾਂ ਅਸੀਂ ਕਹਿੰਦੇ ਆ ਵੀ ਉਹ ਕੋਰਟ ਦਾ ਮੈਟਰ ਹੈ। SHO ਸਾਹਿਬ ਨਾਲ ਕੱਲ ਵੀ ਇਹੀ ਗੱਲ, ਪਰਸੋਂ ਵੀ ਇਹੀ ਗੱਲ। ਇਹਨਾਂ ਨੂੰ ਕੱਲ ਅਸੀਂ ਕਹੇ ਤੇ ਵੀ ਅਸੀਂ ਕੋਈ ਹੁੱਲੜਬਾਜ਼ੀ ਨਹੀਂ ਕਰਦੇ, ਅਸੀਂ ਪੀਸਫੁਲ ਡੈੱਡ ਬੋਡੀ ਸਾਡੀ ਰਾਮਬਾਗ 'ਚ ਪਈ ਹੈ, ਅਸੀਂ ਸੰਸਕਾਰ ਕਰਕੇ ਰਾਜੀ ਹਾਂ। ਇਕੱਲੇ ਹੀ ਮੁੰਡਾ ਸੀ, ਇਹਦੀ ਮਾਂ ਵੀ ਮਰੀ ਹੈ, ਪਿਓ ਵੀ ਮਰਿਆ ਹੈ। ਅਸੀਂ ਪਰਿਵਾਰ ਹੈ ਇਹਨਾਂ ਦਾ, ਵੀ ਤੁਸੀਂ ਸਾਡਾ ਸਾਥ ਦਿਓ। 10 ਵਜੇ ਦਾ ਟਾਈਮ ਕੱਲ SHO ਸਾਹਿਬ ਨੂੰ ਦੇ ਗਏ ਸੀ। ਇਹ ਅੱਜ ਵੀ ਫੇਰ ਇਹਨਾਂ ਦਾ ਉਹੀ ਸੱਭਰਵਾਲ ਸਾਹਿਬ ਦਾ ਉਹੀ ਜੋ ਪਰਸੋਂ ਦੀ ਇਹ ਗੱਲ ਉਹੀ ਕੱਲ, ਉਹੀ ਅੱਜ ਫੇਰ ਇਹਨਾਂ ਦਾ ਉਹੀ ਇਰਾਦਾ। ਕੁੜੀ ਪ੍ਰੈਗਨੈਂਟ ਹੈ ਜੀ। ਜੇ ਇਹਨਾਂ ਨੂੰ ਇਹ ਵੀ ਕਹਿਤਾ ਵੀ ਜੇ ਤੁਸੀਂ ਪ੍ਰੈਗਨੈਂਟ ਨੂੰ ਛੱਡ ਸਕਦੇ ਹੋ, ਤੁਸੀਂ ਸਾਨੂੰ ਲਿਖ ਕੇ ਦੇ ਦਿਓ, SHO ਸਾਹਿਬ ਲਿਖ ਕੇ ਦੇ ਦੇਣ, DSP Dhuri ਲਿਖ ਕੇ ਦੇ ਦੇ, ਅਸੀਂ ਫੇਰ ਵੀ ਸੰਸਕਾਰ ਕਰ ਦਿੰਦੇ ਹਾਂ। ਉਹ ਕੋਰਟ ਮੈਟਰ ਹੈ, ਉਹ ਜੁਡੀਸ਼ੀਅਲੀ ਦੇਖਣਾ ਹੈ। ਜੇ ਕੁੜੀ ਹਸਪੀਟਲ ਹੈ, ਤੁਸੀਂ ਬੰਦੀ ਪਾ ਲਓ, ਉਰੇ ਲਿਆਓ, ਅਸੀਂ ਰੇਡ ਕਰਦੇ ਹਾਂ, ਫਲਾਨਾ ਕਰਦੇ ਹਾਂ, ਧੌਂਕਾ ਕਰਦੇ ਹਾਂ, ਆਹ ਚੀਜ਼ਾਂ ਨੇ। ਪਰਿਵਾਰ ਪਰੇਸ਼ਾਨ ਹੋ ਰਿਹਾ ਹੈ। ਅਸੀਂ ਕਹਿੰਦੇ ਵੀ ਉਹਦੀ ਮਾਂ ਨਹੀਂ ਹੈਗੀ, ਪਿਓ ਨਹੀਂ ਹੈ, ਉਹਦੀਆਂ ਭੈਣਾਂ ਨੂੰ ਦੋ ਦੋ ਤਿੰਨ ਤਿੰਨ ਦੌਰੇ ਪੈ ਗਏ। ਕੋਈ ਹੋਰ ਵੀ ਸਾਡਾ ਬੱਚੇ ਦਾ ਕੋਈ ਨੁਕਸਾਨ ਹੋਊ ਤਾਂ ਵੀ ਅਸੀਂ SHO ਸਾਹਿਬ ਨੂੰ ਹੀ ਜ਼ਿੰਮੇਵਾਰ ਬਣਾਵਾਂਗੇ। 3 ਦਿਨਾਂ ਦੀਆਂ ਇੱਕੋ ਗੱਲਾਂ ਉਹੀ ਚੱਲ ਰਹੀਆਂ ਨੇ। ਇਹ ਬਦਲਾਅ ਦੀ ਨੀਤੀ ਹੈ ਇਹਨਾਂ ਦੀ ਤੇ ਇੱਥੇ ਕਤਲ ਨੂੰ ਐਕਸੀਡੈਂਟ ਬਣਾਇਆ ਜਾਂਦਾ ਹੈ। ਆਹ ਬੰਦਾ ਜਿਹੜਾ ਮੂਵੀ ਬਣਾ ਗਿਆ ਆਪਦੀ ਵੀਡੀਓ, ਉਹਦੇ ਵਿੱਚ ਸਾਰਾ ਕੁਝ ਲਿਖ ਗਿਆ, ਅਸੀਂ ਉਹ ਤੋਂ ਬਾਹਰ ਨਹੀਂ ਗਏ ਵੀ ਜੋ ਬੱਚਾ ਕਹਿੰਦਾ ਹੈ, ਤੁਸੀਂ ਮੂਵੀ ਸੁਣੋ ਜੀ, ਪਰਚਾ ਦੇ ਦਿਓ, ਉਹ ਦੇਤਾ ਤੇ ਫਿਰ ਅੱਜ ਅਰੈਸਟ ਕਿਉਂ ਨਹੀਂ ਕਰਨੀ? ਦੂਜੀ ਗੱਲ ਇਹ ਆ ਵੀ ਜੇ ਕੁੜੀ ਅਰੈਸਟ ਤੁਸੀਂ ਕਰ ਲਈ, ਫੜ ਲਈ, ਉਹਨੂੰ ਤੁਸੀਂ ਕਹਿਤਾ ਵੀ ਕੱਲ ਨੂੰ 10 ਵਜੇ, ਅਸੀਂ ਕੱਲ 10 ਵਜੇ ਆ ਕੇ ਬਹਿ ਗਏ ਵੀ ਤੁਹਾਨੂੰ ਕੱਲ ਦਾ 10 ਵਜੇ ਦਾ ਟਾਈਮ ਲੈ ਕੇ ਗਏ ਨੇ, ਤੁਸੀਂ 10 ਵਜੇ ਕੁੜੀ ਆਈ ਨਹੀਂ, ਅਸੀਂ ਫੇਰ ਦੁਪਹਿਰੇ 3 ਵਜੇ ਆਏ, ਉਹ ਕਹਿੰਦੇ ਆ ਜਾਊਗੀ ਜੀ। ਹੁਣ ਇਹਨਾਂ ਨੇ ਨਵਾਂ ਤੋਰ ਲਿਆ ਜੀ, ਕੁੜੀ ਪ੍ਰੈਗਨੈਂਟ ਹੈ ਜੀ। ਜੇ ਹੈ ਜਿਹੜੇ ਪਰਿਵਾਰ ਦੀ ਨੂੰਹ ਹੈ, ਉਹਨਾਂ ਨੂੰ ਪਤਾ ਨਹੀਂ ਪ੍ਰੈਗਨੈਂਟ ਹੈ, SHO ਸਾਹਿਬ ਨੂੰ ਪਤਾ ਨਹੀਂ ਕਿੱਥੋਂ ਪਤਾ ਲੱਗਿਆ ਪ੍ਰੈਗਨੈਂਟ ਹੈ।
ਇਹਨਾਂ ਨੇ ਕਹਿ ਕੇ ਦਾਖਲ ਕਰਵਾਤੀ ਜੀ ਹਸਪਤਾਲ 'ਚ ਵੀ ਦਾਖਲ ਹੋ ਜਾਓ।
ਹੁਣ ਅੱਗੇ ਸੰਘਰਸ਼ ਕੀ ਹੋਏਗਾ ਜੀ?
ਅੱਗੇ ਸੰਘਰਸ਼ ਅਸੀਂ ਹੁਣ ਇੱਥੇ ਖੜੇ ਇਹਨਾਂ ਕੋਲੇ, ਅਸੀਂ ਪਰਸੋਂ ਦੇ ਪੀਸਫੁਲ ਆ। ਕੱਲ ਵੀ ਅਸੀਂ ਦੁਪਹਿਰ ਤੱਕ ਉਡੀਕਿਆ, ਕੱਲ 4 ਵਜੇ ਦਾ ਪਹਿਲਾਂ ਅਸੀਂ ਪ੍ਰੋਗਰਾਮ 4 ਵਜੇ ਤੋਂ ਇਹਨਾਂ ਨੇ ਕਹਿਤਾ ਵੀ 10 ਵਜੇ ਤੱਕ। ਅਸੀਂ ਹੁਣ ਦੇਖੋ 10:30 ਦੀ ਬਜਾਏ 11 ਵੱਜ ਗਏ, ਅਸੀਂ 11 ਵਜੇ ਆਏ ਹਾਂ, 10:30 ਅਸੀਂ ਬੈਠੇ ਇਹਨਾਂ ਕੋਲੇ, ਇਹਨਾਂ ਦੀ ਕੋਈ ਕਾਰਵਾਈ ਨਹੀਂ। ਜਿਹੜਾ ਪਰਸੋਂ ਮੁੰਡਾ ਦਿੱਤਾ ਇਹਨਾਂ ਨੇ, ਜਿਹੜਾ ਪਰਸੋਂ ਮੁੰਡਾ ਦਿੱਤਾ ਇਹਨਾਂ ਨੇ, ਉਹੀ ਮੁੰਡਾ ਸਾਨੂੰ SHO ਸਾਹਿਬ ਨੇ ਹੁਣ ਦਿੱਤਾ।
ਬੱਚਿਆਂ ਦੇ ਦੌਰੇ ਪੈ ਰਹੇ ਨੇ ਸਾਡਿਆਂ ਦੇ ਜੀ।
ਉਹੀ ਮੁੰਡਾ ਇਹ ਫੇਰ ਕਹਿੰਦੇ ਨੇ ਵੀ ਅਸੀਂ ਕੁੜੀ ਨੂੰ ਅਰੈਸਟ ਨਹੀਂ ਕਰ ਸਕਦੇ, ਵੀ ਸਾਡੇ ਕੋਲੇ ਕੋਈ ਕਾਨੂੰਨ ਨਹੀਂ ਹੈ ਵੀ ਜੇ ਉਹ ਪ੍ਰੈਗਨੈਂਟ ਹੈ ਅਸੀਂ ਉਹਨੂੰ ਲੈ ਆਈਏ। ਇਹ ਕਾਨੂੰਨ ਦੀ ਧਾਰਾ ਤਾਂ ਕੋਈ ਕਹਿੰਦੀ ਨਹੀਂ ਵੀ ਸਾਡੇ ਕੋਲ ਹੈ। ਤੁਸੀਂ ਆਖਰ ਨੂੰ ਉਹ ਬੱਚਾ ਮਰਿਆ ਹੈ, ਨਾਂ ਲੈ ਰਿਹਾ, ਮੇਨ ਅਕਿਊਜ਼ਡ ਉਹ ਹੈ, ਉਹਨੂੰ ਕਿਉਂ ਨਹੀਂ ਗ੍ਰਿਫਤਾਰ ਕਰ ਰਹੇ? ਜਿੱਥੋਂ ਪਤਾ ਲੱਗਦਾ ਵੀ ਪੁਲਿਸ ਨੇ ਕੁਛ ਨਾ ਕੁਛ ਕਾਲਾ ਮਾਲਾ, ਕੋਈ ਕਾਲਾ ਇਹਨਾਂ ਨੇ ਕੋਈ ਪੈਸਾ ਪੂਸਾ ਲਿਆ ਜਦੋਂ ਉਹਨੂੰ ਛੱਡ ਰਹੇ ਨੇ।
ਇਹਨਾਂ ਦੀ ਹਮਦਰਦੀ ਕਾਹਦੀ ਆ ਉਹਦੇ ਨਾਲ? ਜੇ ਹੁਣ ਕੋਈ ਕੱਲ ਨੂੰ ਪ੍ਰੈਗਨੈਂਟ ਜਨਾਨੀ ਆ, ਕੋਈ ਬੰਦਾ ਕਹਦੇ ਵੀ ਤੂੰ ਕ੍ਰਾਈਮ ਕਰ ਦੇ, ਦਾ ਮਤਲਬ ਪੁਲਿਸ ਨੇ ਫੜਨਾ ਨਹੀਂ ਉਹਨੂੰ।